ਚੈੱਕ ਕਰਾਓ ਜੀ, ਬਜ਼ੁਰਗ ਵਾਲੀ ਡਿਜ਼ਾਈਨਿੰਗ, ਘੇਰੇ ਦੇ ਉੱਤੇ ਵਰਕ, ਨਾਲ ਮਿਲਣਾ ਦੁਪੱਟਾ ਤੁਹਾਨੂੰ, ਆ ਲਓ।
ਹਾਂਜੀ।
ਇਹ ਸੂਟ ਲਾ ਕੇ ਦੇਣਾ ਵੀਰ ਜੀ 200 ਰੁਪਏ ਦੀ ਰੇਂਜ 'ਚ।
200 ਰੁਪਏ ਦਾ ਭਾਈ?
200 ਰੁਪਏ ਦਾ ਸੂਟ ਵੀਰ ਜੀ ਪੂਰਾ।
ਬਾਈ, ਜਮੇ ਰੇਟ ਤੋੜ ਤੇ ਗੱਲ ਕਰੀਏ।
ਵੀਰ ਜੀ, ਬਿਲਕੁਲ ਮਾਰਕੀਟ ਨੂੰ ਅੱਧੇ ਰੇਟਾਂ ਤੇ ਵਿਆਜੀ ਦੇਣੀ ਆ।
ਹਾਂਜੀ। ਪੰਜਾਬ ਦਾ ਕੱਪੜਿਆਂ ਦਾ ਸਭ ਤੋਂ ਸਸਤਾ ਸਟੋਰ ਕਹਿੰਦੇ ਜੀ ਲੱਗੀ ਜਿੱਥੇ ਵੱਡੀ ਸੇਲ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਸਟਮਰ ਪਹੁੰਚ ਰਹੇ ਨੇ, ਵੱਡਾ ਗੋਦਾਮ ਹੈ ਤੇ
ਸੇਲ ਭੈਣਾਂ ਦੇ ਕਰਨੇ ਆ ਫਾਇਦੇ ਆ। ਚੈੱਕ ਕਰੋ, ਬਰਬਰੀ ਦਾ ਸੂਟ, 3 ਮੀਟਰ ਸਲਵਾਰ ਤੇ ਨਾਲ ਦੁਪੱਟੇ ਮਿਲਨੇ ਆ ਵਰਕ ਜੀ, ਆ ਲਓ।
ਭੈਣਾਂ ਦੇ ਫਾਇਦੇ ਹੀ ਫਾਇਦੇ ਕਰਨੇ ਆ।
ਫਾਇਦੇ ਵੀਰ ਜੀ, 350, 400 ਮਾਰਕੀਟ ਹੈ, ਇਸ ਦਾ ਰੇਟ ਸਿਰਫ 250 ਰੁਪਏ।
ਸਿਰਫ 250 ਰੁਪਏ।
250 ਰੁਪਏ ਦੀ ਰੇਂਜ ਚ ਇਦਾਂ ਦੇ ਚਾਰ ਚਾਰ ਮਿਲਨੇ ਆ ਕਲਰ। ਪਿਓਰ ਪੀਸੀ ਕਾਟਨ, ਕੋਈ ਇੰਡੋ ਨਹੀਂ, ਪਿਓਰ ਪੀਸੀ ਕਾਟਨ ਤੇ ਨਾਲ ਮਿਲਣਾ ਸੈਮੀ ਪਿਓਰ ਦਾ ਦੁਪੱਟਾ, ਵਰਕ ਕੀਤਾ ਹੋਇਆ ਜੀ।
ਜੀ। ਜੀ।
ਇਹ ਵੀ ਸੂਟ ਲਾ ਕੇ ਦੇਣੇ ਆ 1000 ਰੁਪਏ ਦੇ ਚਾਰ ਵੀ, ਸਿੰਗਲ ਪੈਣਾ 250 ਰੁਪਏ ਦਾ।
ਸਿਰਫ 250 ਰੁਪਏ। ਨਾਲ ਦੀ ਨਾਲ ਖੋਲੋਗੇ।
ਮਰਜੀ ਆ ਚੈੱਕ ਕਰਾਓ ਜੀ, ਬਚਿੱਤਰਾ ਬੇਸ ਦੇ ਉੱਤੇ ਪੂਰੇ ਫਰੰਟ ਤੇ ਵਰਕ।
ਜੀ।
ਆ ਲਓ, ਦੁਪੱਟਾ ਮਿਲਣਾ ਨਾਲ ਬਚਿੱਤਰਾ ਦਾ ਹੀ ਕੱਟ ਵਰਕ, ਆ ਲਓ। ਕਲਰ ਮਿਲਨੇ ਆ ਚਾਰ। ਮਾਰਕੀਟ ਸੂਟ ਵਿਕਦਾ ਜੀ 900, 1000, 1100 ਰੁਪਏ ਦਾ।
ਹਾਂਜੀ।
ਇਹ ਲਾ ਕੇ ਦੇਣਾ 450 ਰੁਪਏ ਦਾ।
ਬਾਈ, ਪੱਕੀ ਗੱਲ?
2095 ਰੁਪਏ ਦਾ ਲਹਿੰਗਾ ਚੈੱਕ ਕਰਾਓ।
2095 ਦਾ।
ਵੀਰ ਜੀ, 5-5, 6-6 ਹਜ਼ਾਰ ਰੁਪਏ ਰੈਂਟ ਹੁੰਦਾ, 2095 ਦਾ ਕੋਈ ਰੈਂਟ ਪਰ ਨਹੀਂ।
ਜੀ।
ਲਹਿੰਗਾ ਖਰੀਦ ਕੇ ਤੁਹਾਨੂੰ ਦੇ ਦੇਣਾ ਆਪਾਂ ਨੇ, ਆਪਣਾ ਹੋ ਜਾਣਾ।
ਆਪਣਾ ਹੀ ਹੋ ਜਾਊਗਾ।
ਦੇਖੋ ਕੋਈ ਇਹ ਆ ਜੀ ਗੀਜ਼ਾ ਕੋਟਨ ਦਾ, ਬਾਜ਼ਾਰ ਵਿਕਦਾ 1500 ਰੁਪਏ ਦਾ।
1500 ਦਾ।
1.5 ਮੀਟਰ ਪਣੇ ਵਾਲਾ ਕੁੜਤਾ ਪਜਾਮਾ ਖਰਾਬ ਹੋ ਗਿਆ, ਸੀਤਾ ਸਲਾਇਆ ਗਿਰ ਜੋ, ਕੱਟ ਕੇ ਨਵਾਂ ਦਊਂਗਾ। 750 ਰੁਪਏ ਦੀ ਰੇਂਜ 'ਚ। ਕਲਰ ਚਾਰਟ ਜਿੰਨੀ ਮਰਜ਼ੀ ਕੁਆਂਟੀਟੀ ਲੈ ਲਓ ਜੀ।
750 ਦੇ ਵਿੱਚ।
ਇਹਨੂੰ ਕਹਿੰਦੇ ਆ ਜੰਗਲ ਵਾਲਾ ਡਿਜ਼ਾਈਨ ਜੀ, ਆ ਲਓ।
ਹਾਂਜੀ।
ਪੂਰਾ ਫਰੰਟ ਤੇ ਵਰਕ, ਨਾਲ ਰਹਿਣਗੇ ਜੀ ਬਾਜੂਆਂ ਤੇ ਵਰਕ। ਠੀਕ ਹੈ ਜੀ, ਪੂਰਾ ਫਰੰਟ ਬਾਜੂ ਵਰਕ ਦੇ ਨਾਲ ਦੁਪੱਟੇ ਲਵਾ ਦੇ ਨਾਲ, ਇਹਦੇ ਨਾਲ ਪਿਓਰ ਚਨਾਉਣ ਦੇ ਆ ਚੈੱਕ ਕਰਾਓ ਜੀ, ਪਿਓਰ ਚਨਾਉਣ ਦਾ ਦੁਪੱਟਾ। ਮਾਰਕੀਟ ਸੂਟ 1500 ਰੁਪਏ, ਸਾਡਾ ਰੇਟ 995 ਰੁਪਏ।
995 ਰੁਪਏ।
995 ਰੁਪਏ ਦੇ। ਇਦਾਂ ਦੇ ਲਹਿੰਗੇ ਜਿਹੜੇ ਬਾਜ਼ਾਰ ਦੇ ਵਿੱਚ 8-8, 9-9 ਹਜ਼ਾਰ ਰੁਪਏ ਰੈਂਟ ਚੱਲਦੇ ਨੇ ਵੀਰ ਜੀ, 4500 ਰੁਪਏ ਦੀ ਰੇਂਜ 'ਚ ਲਹਿੰਗਾ ਪੈਣਾ ਵੀਰ ਜੀ।
ਹਾਂਜੀ।
ਇਹ ਲਹਿੰਗਾ ਕੋਈ ਰੈਂਟ ਨਹੀਂ, ਤੁਹਾਡਾ ਆਪਣਾ ਬਣ ਜਾਣਾ ਇੰਨੇ ਰੇਂਜ 'ਚ। ਲਓ, ਜਿੰਨੀ ਮਰਜ਼ੀ ਚੈੱਕ ਕਰਾਓ ਜੀ, ਡਬਲ ਬੈੱਡ ਦਾ ਕੰਬਲ ਆ ਲਓ।
ਬਾਈ, ਇਹ ਤਾਂ ਮਹਿੰਗਾ ਬਹੁਤ ਜ਼ਿਆਦਾ ਹੋਣਾ।
ਵੀਰ ਜੀ, ਬਾਜ਼ਾਰ ਵਿਕਦਾ 600, 700। ਆ ਚੈੱਕ ਕਰਾਓ ਜੀ, ਆ ਲਓ, ਡਬਲ ਬੈੱਡ ਦਾ ਕੰਬਲ ਪੂਰਾ ਕਿੰਗ ਸਾਈਜ਼ ਜੀ, ਆ ਲਓ, ਚੈੱਕ ਕਰਾਓ। ਇਹ ਲਾ ਕੇ ਦੇਣਾ 395 ਰੁਪਏ ਦਾ।
ਕਾਲੇ ਬਾਈ, ਝੂਠ ਤਾਂ ਨਹੀਂ ਬੋਲਦੇ?
ਉਹ ਮੈਂ ਕਿਹਾ ਵੀਰ ਜੀ, ਭਾਵੇਂ ਜਿੰਨਾ ਮਰਜ਼ੀ ਟਰੱਕ ਭਰ ਕੇ ਲੈ ਜਾਓ, 395 ਰੁਪਏ ਦੀ ਰੇਂਜ ਡਬਲ ਬੈੱਡ ਦਾ ਕੰਬਲ।
ਟਰੱਕ ਭਰ ਕੇ ਲੈ ਜਾਓ। ਕਸਟਮਰ ਪਹੁੰਚ ਰਹੇ ਨੇ ਐਸਕੇ ਟੈਕਸਟਾਈਲ ਕਹਿੰਦੇ ਮੋਰਿੰਡੇ ਦੇ ਵਿੱਚ ਲੱਗੀ ਪੰਜਾਬ ਦਾ
ਸਭ ਤੋਂ ਸਸਤਾ, ਮਾਰਕੀਟ ਨੂੰ ਅੱਧੇ ਰੇਟਾਂ ਤੇ ਦੇਣੀ ਆ ਬਜਾਜੀ ਜੀ, ਆਜੋ। ਇਹ ਕੱਢਣੇ 31 ਇਨਾਮ ਆਪਾਂ ਨੇ, Diwali ਤੱਕ ਲੱਗੀ ਪਈ ਹੈ ਸੇਲ ਭਾਰੀ। ਪਹਿਲਾ ਇਨਾਮ ਸਕੂਟਰੀ, 5000 ਦੀ ਸ਼ੋਪਿੰਗ ਤੇ ਪੈਣਾ ਇੱਕ ਕੂਪਨ।
ਠੀਕ ਹੈ।
ਪਹਿਲਾ ਇਨਾਮ ਸਕੂਟਰੀ, ਉਸ ਤੋਂ ਇਲਾਵਾ ਇਨਾਮ ਚੈੱਕ ਕਰਾਓ ਜੀ, ਬੋਰਡ ਦੇ ਉੱਤੇ 31 ਇਨਾਮ ਆ, ਫਰਿੱਜ, LCD, washing machine, ਬਹੁਤ ਵੱਡੇ ਵੱਡੇ ਇਨਾਮ ਆ ਜੀ।
ਕਿੱਥੇ ਕੱਢੇ ਜਾਣ?
ਦੇ ਉੱਤੇ ਸਾਰਾ ਡਿਜੀਟਲ ਦੇ ਵਿੱਚ ਚੈੱਕ ਕਰਾਓ ਜੀ, ਆ ਲਓ।
ਬਾਈ, ਨਵੀਂ ਪ੍ਰਿੰਟਿੰਗ ਆਈ ਹੈ।
ਨਵੀਂ ਪ੍ਰਿੰਟਿੰਗ ਆ, ਚੈੱਕ ਕਰਾਓ ਜੀ। ਬਾਜੂ ਤੇ ਵੀ ਸਾਰਾ ਡਿਜੀਟਲ ਕੰਮ ਰਹਿਣਾ ਤੇ ਬੈਕ ਵੀ ਰਹਿਣੀ ਹੈ ਸਾਰੀ ਡਿਜੀਟਲ।
ਓਕੇ।
ਮਾਰਕੀਟ ਸੂਟ ਵਿਕਦਾ ਜੀ 1000 1100 ਰੁਪਏ ਦਾ।
ਹਾਂਜੀ।
ਆਪਾਂ ਨੇ ਲਾ ਕੇ ਦੇਣਾ 550 ਰੁਪਏ ਦੀ ਰੇਂਜ 'ਚ ਜੀ, ਆ ਲਓ।
ਸਿਰਫ 550 ਰੁਪਏ ਦਾ।
550 ਦੀ ਰੇਂਜ 'ਚ ਪਿਓਰ ਸੈਮੀ ਦੇ ਮਿਲਣੇ ਆ ਦੁਪੱਟੇ ਮਕੈਸ਼ ਵਾਲੇ।
ਬਾਈ, ਲੱਗਦਾ ਹੱਸ।
ਸਰਦੀ ਵਾਲੇ ਸੂਟ ਵੀ ਆ ਗਏ, ਆ ਲਓ। ਮਾਰਕੀਟ 800 900 ਦਾ ਵਿਕਦਾ ਜੀ।
ਹਾਂਜੀ।
ਨਾਲ ਮਿਲਣੀਆਂ ਸ਼ਾਲ।
ਹਾਂਜੀ।
ਸੂਟ ਲਾ ਕੇ ਦੇਣਾ 450 ਰੁਪਏ ਦੀ ਰੇਂਜ 'ਚ।
ਬਾਈ, ਸ਼ਾਲ ਵਿੱਚ ਮਿਲੂਗੀ?
ਵਿਦ ਸ਼ਾਲ ਦੇ ਨਾਲ 450 ਰੁਪਏ ਦੀ ਰੇਂਜ 'ਚ। ਕਲਰ ਮਿਲਣੇ ਇਦਾਂ ਦੇ ਚਾਰ ਚਾਰ ਰੰਗ। ਕੁਆਂਟੀਟੀ ਦੀ ਤੇ ਸੂਟ ਲੈਣਾ ਰਾਜਾ ਰਾਣੀ ਵਾਲਾ, ਚੈੱਕ ਕਰਾਓ।
ਹਾਂਜੀ।
ਰਾਜਾ ਰਾਣੀ ਵਾਲਾ ਸੂਟ ਵਿਸਕੋਸ ਔਰਗੰਜਾ ਦੇ ਉੱਤੇ, ਆ ਲਓ।
ਬਾਈ, ਰਾਜਾ ਰਾਣੀ ਦਾ ਸੂਟ ਕਦ ਕਹਿੰਦੇ ਆ?
ਆ ਲਓ ਵੀਰ ਜੀ, ਬਹੁਤ ਡਿਮਾਂਡ ਆ ਜੀ, ਬਾਜ਼ਾਰ ਹਜ਼ਾਰ ਹਜ਼ਾਰ ਰੁਪਏ ਦਾ ਸੂਟ ਵਿਕਦਾ।
ਆਹ ਸੂਟ ਦੀ?
ਹਾਂਜੀ, ਆ ਲਓ, ਰਾਜਾ ਰਾਣੀ ਵਾਲਾ ਸੂਟ, ਫਰੰਟ ਤੇ ਬੈਕ ਸਾਰੀ ਡਿਜੀਟਲ। ਦੁਪੱਟਾ ਮਿਲਣਾ ਨਾਲ ਸੈਮੀ ਪਿਓਰ ਦਾ ਮਕੈਸ਼ ਵਾਲਾ, ਚੈੱਕ ਕਰਾਓ ਜੀ, ਆ ਲਓ।
ਹਾਂਜੀ।
ਇਹ ਸੂਟ ਲਾ ਕੇ ਦੇਣਾ 450 ਰੁਪਏ ਦਾ।
ਸਿਰਫ 450 ਦਾ।
ਰਾਜਾ ਦੀ ਚੂ ਦੇ ਉੱਤੇ ਚੈੱਕ ਕਰੋ, ਪੂਰੇ ਫਰੰਟ ਦੇ ਉੱਤੇ ਵਰਕ ਜੀ। ਆ ਲਓ, ਦੁਪੱਟਾ ਵੀ ਮਿਲੇਗਾ ਨਾਲ ਜਿੰਮੀ ਚੂ ਦਾ। ਇਹ ਸੂਟ ਵਿਕਦਾ ਬਾਜ਼ਾਰ 1500 ਰੁਪਏ ਦਾ।
1500 ਦਾ।
ਆਪਾਂ ਨੇ ਲਾ ਕੇ ਦੇਣਾ 750 ਰੁਪਏ ਦਾ ਸੂਟ।
750 ਦਾ।
750 ਦੀ ਰੇਂਜ 'ਚ।
ਇਸ ਵਾਰ ਨਵੇਂ।
ਚੈੱਕ ਕਰੋ ਵੀਰ ਜੀ, ਨਵੀਂ ਡਿਜ਼ਾਈਨਿੰਗ ਲਿਆਂਦੀ ਆ ਬਰਬਰੀ ਬੇਸ ਦੇ ਉੱਤੇ, ਆ ਲਓ।
ਹਾਂਜੀ।
ਆ ਚੈੱਕ ਕਰਾਓ, ਜਿਹੜਾ ਬਾਜ਼ਾਰ ਸੂਟ ਵਿਕਦਾ 350 400 ਰੁਪਏ ਦਾ।
ਹਾਂਜੀ।
Diwali ਤੱਕ ਲਾਤੀ ਸੇਲ, ਭੈਣਾਂ ਦੇ ਕਰਨੇ ਆ ਫਾਇਦੇ ਆ। ਚੈੱਕ ਕਰੋ, ਬਰਬਰੀ ਦਾ ਸੂਟ, 3 ਮੀਟਰ ਸਲਵਾਰ ਤੇ ਨਾਲ ਦੁਪੱਟੇ ਮਿਲਨੇ ਆ ਵਰਕ ਜੀ, ਆ ਲਓ।
ਭੈਣਾਂ ਦੇ ਫਾਇਦੇ ਹੀ ਫਾਇਦੇ ਕਰਨੇ ਆ।
ਫਾਇਦੇ ਵੀਰ ਜੀ, 350 400 ਮਾਰਕੀਟ ਹੈ, ਇਸ ਦਾ ਰੇਟ ਸਿਰਫ 250 ਰੁਪਏ।
ਸਿਰਫ 250 ਰੁਪਏ।
250 ਰੁਪਏ ਦੀ ਰੇਂਜ 'ਚ ਇਦਾਂ ਦੇ ਚਾਰ ਚਾਰ ਮਿਲਨੇ ਆ ਕਲਰ। ਆ ਲਓ, ਡਿਜ਼ਾਈਨ ਜਿੰਨੇ ਮਰਜ਼ੀ ਲੈ ਜਾਓ, ਭਾਵੇਂ ਹਜ਼ਾਰਾਂ ਪੀਸ ਲੈ ਜਾਓ, ਸਿਰਫ 250 ਰੁਪਏ ਦੀ ਰੇਂਜ ਦੇ ਵਿੱਚ।
ਕਿੰਨੇ ਕੁ ਪੀਸ ਪਏ ਨੇ ਆਪਣੇ ਕੋਲ ਬਾਈ?
ਵੀਰ ਜੀ, ਜਿੰਨੀ ਮਰਜ਼ੀ ਕੁਆਂਟੀਟੀ ਲੈ ਜਾਓ, ਭਾਵੇਂ ਟਰੱਕ ਭਰ ਕੇ ਲੈ ਜਾਓ, 250 ਰੁਪਏ ਦੀ ਰੇਂਜ ਚ। ਲਓ, ਫੁੱਲ ਬਟਾ ਫੁੱਲ ਕੁਆਂਟੀਟੀ, ਕੋਈ ਐ ਨਹੀਂ ਵੀ ਚਾਰ ਸੂਟ ਰੱਖ ਕੇ ਵੀਡੀਓ ਪਾਤੀ।
ਹਾਂਜੀ।
ਜਿੰਨੀ ਮਰਜ਼ੀ ਕੁਆਂਟੀਟੀ ਲਓ, 250 ਰੁਪਏ ਦੀ ਰੇਂਜ 'ਚ ਇਦਾਂ ਦੇ ਚਾਰ ਚਾਰ ਮਿਲਨੇ ਆ ਕਲਰ, ਕੁਆਂਟੀਟੀ ਮਿਲੇਗੀ ਫੁੱਲ ਬਟਾ ਫੁੱਲ ਜੀ, ਆ ਲਓ।
ਫੁੱਲ ਬਟਾ ਫੁੱਲ।
ਆ ਚੈੱਕ ਕਰੋ।
ਕਹਿੰਦੇ ਜੀ ਲੱਗ ਗਈ ਐਸਕੇ ਤੇ ਵੱਡੀ ਸੇਲ, 31 ਇਨਾਮ ਕੱਢੇ ਜਾਣੇ। ਵੀਡੀਓ ਸ਼ੇਅਰ ਕਰਦੇ ਰਹੋ ਤੇ ਪਹੁੰਚਦੇ ਰਹੋ ਐਸਕੇ ਟੈਕਸਟਾਈਲ ਮੋਰਿੰਡਾ।
ਚੈੱਕ ਕਰੋ, ਪਿਓਰ ਕਾਟਨ ਦਾ ਸੂਟ, ਪਿਓਰ ਪੀਸੀ ਕਾਟਨ, ਕੋਈ ਇੰਡੋ ਨਹੀਂ, ਪਿਓਰ ਪੀਸੀ ਕਾਟਨ ਤੇ ਨਾਲ ਮਿਲਣਾ ਸੈਮੀ ਪਿਓਰ ਦਾ ਦੁਪੱਟਾ, ਵਰਕ ਕੀਤਾ ਪਿਆ ਜੀ।
ਜੀ। ਜੀ।
ਇਹ ਵੀ ਸੂਟ ਲਾ ਕੇ ਦੇਣੇ 1000 ਰੁਪਏ ਦੇ ਚਾਰ ਵੀ, ਸਿੰਗਲ ਪੈਣਾ 250 ਰੁਪਏ ਦਾ।
ਸਿਰਫ 250 ਰੁਪਏ ਦਾ।
250 ਰੁਪਏ ਦੀ ਰੇਂਜ ਚ ਆ। ਦੇਖੋ, ਇਦਾਂ ਦੇ ਚਾਰ ਚਾਰ ਰੰਗ, ਕਲਰ ਚਾਰਟ ਚੈੱਕ ਕਰੋ ਜੀ, ਆ ਲਓ। ਭਾਵੇਂ ਡਾਰਕ ਚਾਰਟ ਲੈ ਲਓ, ਭਾਵੇਂ ਲੈ ਲਓ ਲਾਈਟ, ਰੇਟ ਕਰਤਾ ਸਿਰਫ 250 ਰੁਪਏ, ਆ ਲਓ।
250 ਰੁਪਏ।
250 ਰੁਪਏ ਦੀ ਰੇਂਜ ਚ ਕੁਆਂਟੀਟੀ ਜਿੰਨੀ ਮਰਜ਼ੀ ਲੈ ਲਓ ਵੀਰ ਜੀ, ਆ ਲਓ। ਭਾਵੇਂ ਡਾਰਕ ਕਲਰ ਲੈ ਲਓ, ਭਾਵੇਂ ਲਾਈਟ ਲੈ ਲਓ, ਸਿਰਫ 250 ਰੁਪਏ ਰੇਂਜ ਚ ਆ ਲਓ। ਡਿਜ਼ਾਈਨ ਚੈੱਕ ਕਰੀ ਚਲੋ, ਕਿੰਨੇ ਸੋਹਣੇ ਸੋਹਣੇ ਸੂਟ ਆ। ਪਿਓਰ ਕਾਟਨ ਦਾ ਸੂਟ, ਸੈਮੀ ਪਿਓਰ ਦਾ ਦੁਪੱਟਾ, ਵਰਕ ਕੀਤਾ ਪਿਆ।
ਜੀ।
ਚਾਰ ਚਾਰ ਰੰਗਾਂ ਦੀ ਫੈਮਿਲੀ, ਸੂਟ ਲਾ ਕੇ ਦੇਣਾ ਸਿਰਫ 250 ਰੁਪਏ ਦੀ ਰੇਂਜ 'ਚ।
ਕਹਿੰਦੇ ਜੀ ਰੇਟ ਤੋੜਤੇ ਜਮਾਂ ਹੀ, ਜਮਾਂ ਹੀ।
ਆ ਲਓ, ਇਦਾਂ ਦੇ ਚਾਰ ਚਾਰ ਪੀਸ ਮਿਲਨੇ ਆ ਜੀ, ਆ ਲਓ, ਜਿੰਨੀ ਮਰਜ਼ੀ ਕੁਆਂਟੀਟੀ ਲੈ ਜਾਓ।
ਕਹਿੰਦੇ ਜੀ ਰੇਟ ਤੋੜਤੇ। ਇਹ ਬਾਈ ਪੈਕ ਆਉਂਦੇ ਨੇ?
ਵੀਰ ਜੀ, ਪੈਕ ਦੇਖੋ, ਅਲੱਗ-ਅਲੱਗ ਮਿਲਨੇ ਆ ਡਿਜ਼ਾਈਨ। ਉਸ ਤੋਂ ਬਾਅਦ ਅਗਲੀ ਡਿਜ਼ਾਈਨ ਚੈੱਕ ਕਰਾਓ ਜੀ, ਆ ਲਓ। ਪਿਓਰ ਕੈਂਬਰਿਕ ਦਾ ਸੂਟ ਜੀ, ਆ ਲਓ।
ਆ ਚੈੱਕ ਕਰੋ ਜੀ, ਪਿਓਰ ਕੈਂਬਰਿਕ ਨਾਲ ਰਹੇਗੀ ਪੀਸੀ ਦੀ ਬਾਟਮ, ਦੁਪੱਟਾ ਰਹੇਗਾ ਜੀ ਨਾਲ ਮੱਲ ਕਾਟਨ ਦਾ। ਇਹ ਸੂਟ ਵਿਕਦਾ ਬਾਜ਼ਾਰ 500 550 ਰੁਪਏ ਦਾ, ਆਪਾਂ ਨੇ ਲਾ ਕੇ ਦੇਣਾ 350 ਰੁਪਏ ਦਾ ਸੂਟ ਜੀ।
ਬਾਈ, ਕਿੰਨਾ ਕੁ ਮਾਲ ਆਉਂਦਾ ਰਹਿੰਦਾ ਡੇਲੀ ਆਪਣੇ ਕੋਲ, ਸਟਾਕ ਆਉਂਦਾ ਰਹਿੰਦਾ?
ਵੀਰ ਜੀ, ਮੈਂ ਕਿਹਾ ਹਜ਼ਾਰਾਂ ਦੇ ਹਿਸਾਬ ਨਾਲ ਪਾਰਸਲ ਆਉਂਦੇ ਆ, ਜਿੰਨੀ ਮਰਜ਼ੀ ਕੁਆਂਟੀਟੀ ਲੈ ਲਓ। ਆ ਲਓ, ਇੱਕ ਤੋਂ ਇੱਕ ਡਿਜ਼ਾਈਨ ਜੀ, ਸਾਰੇ ਮੱਲ ਕਾਟਨ ਦੇ ਦੁਪੱਟੇ ਦੇ ਨਾਲ 250 ਰੁਪਏ ਦੀ ਰੇਂਜ ਚ ਆ।
ਡਿਜ਼ਾਈਨ ਇੱਕ ਤੋਂ ਇੱਕ ਮਿਲੂਗਾ।
ਦੇਖੋ ਜੀ, ਇਦਾਂ ਦੇ ਮਿਲਣੇ ਆ ਚਾਰ ਚਾਰ ਰੰਗ, ਕੁਆਂਟੀਟੀ ਜਿੰਨੀ ਮਰਜ਼ੀ ਆ ਲਓ।
ਬਈ ਇਹ ਥਾਨ ਪਏ ਨੇ ਸਾਰੇ ਆਪਣੇ, ਸਾਰੇ ਭਰਿਆ ਵਾ ਜਿਹੜਾ ਅੰਦਰ ਸਟਾਕ ਆ।
ਸਾਰੇ ਵੀਰੇ ਪਾਰਸਲਾਂ ਦੇ ਪਾਰਸਲ ਪਏ ਆ, ਫੁੱਲ ਪਈ ਆ ਕੁਆਂਟੀਟੀ।
ਬਾਈ, ਖੋਲੇਗਾ ਤਾਂ ਨਹੀਂ ਹੈਗੇ ਇਹ?
ਵੀਰ ਜੀ ਖੋਲੂਗੇ ਤੇ ਕੁਆਂਟੀਟੀ ਹੁੰਦੀ ਹੈ ਨਾ, ਇੱਕ ਇੱਕ ਨਾਲ ਦੇ 50 50 ਪਾਰਸਲ ਹੁੰਦੇ ਆ ਸਰ। ਆ ਲਓ, ਜਿੰਨਾ ਮਰਜ਼ੀ ਆ ਚੈੱਕ ਕਰਾਓ ਜੀ, ਬਚਿੱਤਰਾ ਬੇਸ ਦੇ ਉੱਤੇ ਪੂਰੇ ਫਰੰਟ ਤੇ ਵਰਕ।
ਚਾਹੇ 1000 ਸੂਟ ਰਹਿ ਜਾਓ, ਪਰ ਨਾਲ ਦੀ ਨਾਲ ਖੋਲੂਗੇ ਜੀ।
ਆ ਲਓ, ਦੁਪੱਟਾ ਮਿਲਣਾ ਨਾਲ ਬਚਿੱਤਰਾ ਦਾ ਹੀ ਕੱਟ ਵਰਕ। ਆ ਲਓ, ਕਲਰ ਮਿਲਣੇ ਆ ਚਾਰ। ਮਾਰਕੀਟ ਸੂਟ ਵਿਕਦਾ ਜੀ 900, 1000, 1100 ਰੁਪਏ ਦਾ, ਇਹ ਲਾ ਕੇ ਦੇਣਾ 450 ਰੁਪਏ ਦਾ।
ਹਾਂਜੀ ਬਾਈ, ਪੱਕੀ ਗੱਲ ਹੈ ਸਾਡੇ?
ਪੱਕੀ ਵੀਰ ਜੀ, 450 ਰੁਪਏ ਦੀ ਰੇਂਜ ਚ ਪੂਰੇ ਫਰੰਟ ਜਾਲ, ਦੁਪੱਟੇ ਮਿਲਣੇ ਆ ਬਚਿੱਤਰਾ ਦੇ ਕੱਟ ਵਰਕ, ਚਾਰ ਚਾਰ ਮਿਲਣੇ ਆ ਕਲਰ। ਰੇਟ ਕਰਤਾ ਸਿਰਫ 450 ਰੁਪਏ ਦੀ ਰੇਂਜ ਚ ਧਮਾਕੇ ਜੀ।
ਕਹਿੰਦੇ Diwali ਲੈ ਕੇ ਧਮਾਕਾ ਹੈ।
ਉਹਦੇ ਬਾਅਦ ਚੈੱਕ ਕਰਾਓ ਜੀ, ਡਬਲ ਬੈੱਡ ਦਾ ਕੰਬਲ ਆ ਲਓ।
ਬਾਈ, ਇਹ ਤਾਂ ਮਹਿੰਗਾ ਬਹੁਤ ਜ਼ਿਆਦਾ ਹੋਣਾ।
ਵੀਰ ਜੀ, ਬਾਜ਼ਾਰ ਵਿਕਦਾ 600 700। ਆ ਚੈੱਕ ਕਰਾਓ ਜੀ, ਆ ਲਓ, ਡਬਲ ਬੈੱਡ ਦਾ ਕੰਬਲ ਪੂਰਾ ਕਿੰਗ ਸਾਈਜ਼ ਜੀ। ਆ ਲਓ, ਚੈੱਕ ਕਰਾਓ, ਇਹ ਲਾ ਕੇ ਦੇਣਾ 395 ਰੁਪਏ ਦਾ।
ਕਾਲੇ ਬਾਈ, ਝੂਠ ਤਾਂ ਨਹੀਂ ਬੋਲਦੇ?
ਉਹ ਮੈਂ ਕਿਹਾ ਵੀਰ ਜੀ, ਭਾਵੇਂ ਜਿੰਨਾ ਮਰਜ਼ੀ ਟਰੱਕ ਭਰ ਕੇ ਲੈ ਜਾਓ, 395 ਰੁਪਏ ਦੀ ਰੇਂਜ ਡਬਲ ਬੈੱਡ ਦਾ ਕੰਬਲ, ਜਿੰਨਾ ਮਰਜ਼ੀ।
ਟਰੱਕ ਭਰ ਕੇ ਲੈ ਜਾਓ ਚਾਹੇ।
ਆ ਦੇਖੋ ਜੀ, ਕਲਰ ਚਾਰਟ ਚੈੱਕ ਕਰਾਓ ਜੀ। ਹਲਾ ਹਲੋ, ਦੇਖੋ ਕਿੰਨੇ ਸੋਹਣੇ ਸੋਹਣੇ ਡਿਜ਼ਾਈਨ, ਸਾਰਾ ਡਿਜੀਟਲ ਹੋਏ ਪਏ ਆ। ਭਾਵੇਂ ਡਾਰਕ ਕਲਰ ਲੈ ਲਓ, ਭਾਵੇਂ ਲੈ ਲਓ ਲਾਈਟ।
ਜੀ
ਰੇਟ ਕਰਤਾ ਐਸਕੇ ਨੇ 395 ਰੁਪਏ ਦਾ ਕੰਬਲ ਜੀ।
ਬਾਈ, ਮਿਲਣੀ ਵਾਲੇ ਕੰਬਲ ਵੀ ਮਿਲਦੇ ਆਪਣੇ ਕੋਲ?
ਮਿਲਣੀ ਵਾਲਾ ਕੰਬਲ ਸਟਾਰਟ ਹੋ ਜਾਂਦਾ ਵੀਰ ਜੀ 195 ਰੁਪਏ ਦਾ ਸਿੰਗਲ ਬੈੱਡ ਦਾ।
ਉਹ ਵੀ ਜਮੇ ਰੇਟ ਤੋੜ ਕੇ
ਬਿਲਕੁਲ, ਜੇ ਬਾਜ਼ਾਰ 350 ਰੇਟ ਹੋਊਗਾ ਤਾਂ 195 ਦੇ ਪੈਸੇ ਲਓਗੇ। ਆ ਲਓ, ਜਿੰਨਾ ਮਰਜ਼ੀ ਕੰਬਲ ਲੈ ਜਾਓ।
ਜੀ।
ਆ ਲਓ, ਉਹਦੇ ਬਾਅਦ ਅਗਲੀ ਡੇਰੀ ਚੈੱਕ ਕਰਾਓ ਜੀ। ਆ ਲਓ, ਜਿੰਮੀ ਚੂ ਦੇ ਉੱਤੇ ਚੈੱਕ ਕਰਾਓ, ਪੂਰੇ ਫਰੰਟ ਦੇ ਉੱਤੇ ਵਰਕ ਜੀ। ਆ ਲਓ, ਦੁਪੱਟਾ ਵੀ ਮਿਲੇਗਾ ਨਾਲ ਜਿੰਮੀ ਚੂ ਦਾ। ਇਹ ਸੂਟ ਵਿਕਦਾ ਬਾਜ਼ਾਰ 1500 ਰੁਪਏ ਦਾ, ਆਪਾਂ ਨੇ ਲਾ ਕੇ ਦੇਣਾ 750 ਰੁਪਏ ਦਾ ਸੂਟ।
1500 ਦਾ, 750 ਦਾ।
750 ਦੀ ਰੇਂਜ 'ਚ ਇਦਾਂ ਦੇ ਮਿਲਨੇ ਆ ਕਲਰ, ਚਾਰ ਚਾਰ ਰੰਗਾਂ ਦੀ ਫੈਮਿਲੀ ਆ। ਲਓ, ਚੈੱਕ ਕਰਾਓ, ਕਿੰਨੇ ਸੋਹਣੇ ਸੋਹਣੇ ਕਲਰ ਆ, ਬਹੁਤ ਵੈਰਾਈਟੀ ਆ, ਬਹੁਤ ਕੁਆਂਟੀਟੀ ਆ। ਲਓ, 750 ਰੁਪਏ ਦੀ ਰੇਂਜ 'ਚ ਜਿੰਨਾ ਮਰਜ਼ੀ ਮਾਲ ਲੈ ਜਾਓ ਜੀ। ਆ ਲਓ, ਉਹਦੇ ਬਾਅਦ ਚੈੱਕ ਕਰਾਓ ਜੀ ਸਟਾਕ। ਆ ਲਓ, ਕੰਬਲਾਂ ਦੇ ਪਾਰਸਲਾਂ ਦੇ ਪਾਰਸਲ ਪਏ ਆ, ਜਿੰਨਾ ਮਰਜ਼ੀ ਕੰਬਲ ਲੈ ਲਓ। ਆ ਲਓ, ਸਿਰਫ 395 ਰੁਪਏ ਦੀ ਰੇਂਜ 'ਚ ਕੰਬਲ।
ਤੇ 395 ਰੁਪਏ।
ਆ ਲਓ, 395 ਰੁਪਏ ਦੀ ਰੇਂਜ 'ਚ ਚੈੱਕ ਕਰੋ ਫੜ ਪੁੱਤ। ਆ ਲਓ, ਡਬਲ ਬੈੱਡ ਦਾ ਕੰਬਲ 395 ਰੁਪਏ ਦੀ ਰੇਂਜ 'ਚ, ਕੁਆਂਟੀਟੀ ਦੀ ਕੋਈ ਕਮੀ ਨਹੀਂ। ਚੈੱਕ ਕਰਾਓ ਜੀ, ਪੂਰੇ ਪਾਰਸਲਾਂ ਦੇ ਪਾਰਸਲ ਪਏ ਆ, ਭਾਵੇਂ ਇੱਕ ਨਾਲ ਦੇ ਹਜ਼ਾਰ ਹਜ਼ਾਰ ਪੀਸ ਲਓ ਜੀ। ਆ ਲਓ,
ਵੀ ਆ ਦੇਖੋ, ਹਜ਼ਾਰਾਂ ਦੀ ਗਿਣਤੀ ਵਿੱਚ ਕਸਟਮਰ ਪਹੁੰਚ ਰਹੇ ਨੇ। ਐਸਕੇ ਟੈਕਸਟਾਈਲ ਕਹਿੰਦੇ ਮੋਰਿੰਡੇ ਦੇ ਵਿੱਚ ਲੱਗ ਗਈ ਪੰਜਾਬ ਦਾ।
ਸਭ ਤੇ ਸਸਤਾ, ਮਾਰਕੀਟ ਨੂੰ ਅੱਧੇ ਰੇਟਾਂ ਤੇ ਦੇਣੀ ਆ ਬਜਾਜੀ ਜੀ। ਆ ਜਾਓ, ਸਭ ਤੇ ਜ਼ਿਆਦਾ ਡਿਜ਼ਾਈਨ ਸੁਪਰ ਪਾਸ ਆ ਇਸ ਟਾਈਮ ਜੀ। ਆ ਲਓ, ਕਰਵਾ ਚੌਥ ਵਾਸਤੇ ਸਪੈਸ਼ਲ ਡਿਜ਼ਾਈਨਿੰਗ ਤਿਆਰ ਕਰਾਈ ਹੈ ਜੀ ਕਰੇਪ ਦੇ ਉੱਤੇ। ਆ ਲਓ, ਇਹਨੂੰ ਕਹਿੰਦੇ ਆ ਵਰਤਾਂ ਵਾਲਾ ਸੂਟ ਜੀ। ਆ ਲਓ, ਆ ਚੈੱਕ ਕਰਾਓ ਜੀ, ਕਰੇਪ ਦੇ ਉੱਤੇ ਸਾਰਾ ਡਿਜੀਟਲ ਦੇ ਵਿੱਚ ਚੈੱਕ ਕਰਾਓ ਜੀ। ਆ ਲਓ।
ਬਾਈ, ਨਵੀਂ ਪ੍ਰਿੰਟਿੰਗ ਆਈ ਹੈ?
ਨਵੀਂ ਪ੍ਰਿੰਟਿੰਗ ਆ, ਚੈੱਕ ਕਰਾਓ ਜੀ। ਬਾਜੂ ਤੇ ਵੀ ਸਾਰਾ ਡਿਜੀਟਲ ਕੰਮ ਰਹਿਣਾ ਤੇ ਬੈਕ ਵੀ ਰਹਿਣੀ ਹੈ ਸਾਰੀ ਡਿਜੀਟਲ।
ਓਕੇ।
ਮਾਰਕੀਟ ਸੂਟ ਵਿਕਦਾ ਜੀ 1000 1100 ਰੁਪਏ ਦਾ।
ਹਾਂਜੀ।
ਆਪਾਂ ਨੇ ਲਾ ਕੇ ਦੇਣਾ 550 ਰੁਪਏ ਦੀ ਰੇਂਜ 'ਚ ਜੀ। ਆ ਲਓ।
ਸਿਰਫ 550 ਰੁਪਏ ਦਾ।
550 ਦੀ ਰੇਂਜ 'ਚ ਪਿਓਰ ਸੈਮੀ ਦੇ ਮਿਲਣੇ ਆ ਦੁਪੱਟੇ ਮਕੈਸ਼ ਵਾਲੇ।
ਬਾਈ, ਲੱਗਦਾ ਹੱਸ ਕੇ ਵਿਕੂਗਾ ਮਾਰਕੀਟ 'ਚ।
ਵੀਰ ਜੀ, ਜਿੰਨਾ ਮਰਜ਼ੀ ਬਾਜ਼ਾਰ 1000 11 1100 ਵਿਕਦੇ ਆ, ਪਰ ਕਸਟਮਰਾਂ ਦੇ ਫਾਇਦੇ ਕਰਨੇ ਆ। 550 ਰੁਪਏ ਦੀ ਰੇਂਜ 'ਚ ਕੁਆਂਟੀਟੀ ਜਿੰਨੀ ਮਰਜ਼ੀ ਲੈ ਲਓ ਜੀ। ਆ ਲਓ, ਉਹਦੇ ਬਾਅਦ ਚੈੱਕ ਕਰਾਓ ਜੀ। ਆ ਲਓ, ਗਰਿਆਂ ਦੇ ਗਰੇ ਲੱਗੇ ਪਏ ਆ, ਕੋਈ ਐ ਨਹੀਂ ਚਾਰ ਸੂਟ ਭਾਵੇਂ ਹਜ਼ਾਰਾਂ ਪੀਸ ਲੈ ਜਾਓ। ਸਿਰਫ 550 ਦੀ ਰੇਂਜ।
550 ਦੀ ਰੇਂਜ 'ਚ।
ਆ ਲਓ, ਉਹਦੇ ਬਾਅਦ ਜੇ ਸਿਆਣਿਆਂ ਵਾਸਤੇ ਆ ਦੇਖੋ ਜੀ, ਪੂਰੇ ਫਰੰਟ ਦੇ ਉੱਤੇ ਵਰਕ ਜੀ, ਮਸਲੀਨ ਫੈਬਰਿਕ ਆ।
ਹਾਂਜੀ।
ਦੁਪੱਟੇ ਮਿਲਣੇ ਆ ਨਾਲ ਸੈਮੀ ਪਿਓਰ ਦੇ ਵਰਕ ਕੀਤੇ ਵੇ ਜੀ। ਆ ਲਓ। ਇਹ ਸੂਟ ਲਾ ਕੇ ਦੇਣਾ ਜੀ ਸਿਰਫ 500 ਰੁਪਏ ਦੀ ਰੇਂਜ 'ਚ।
ਸਿਰਫ 500 ਰੁਪਏ ਦਾ ਬਾਈ।
500 ਰੁਪਏ ਦੀ ਰੇਂਜ 'ਚ ਪੂਰੇ ਫਰੰਟ ਤੇ ਜਾਲ, ਕਲਰ ਮਿਲਣੇ ਇਦਾਂ ਦੇ ਚਾਰ ਚਾਰ, ਕੱਲੇ ਕੱਲੇ ਸੂਟਾਂ ਦੇ ਰੇਟ ਲੱਗੇ ਪਏ ਆ।
ਕਲਰ ਵਾਧੂ ਆ।
ਜਿੰਨੀ ਮਰਜ਼ੀ ਕੁਆਂਟੀਟੀ ਲਿਓ ਜੀ। ਆ ਲਓ।
ਜੀ।
ਉਹਦੇ ਬਾਅਦ ਚੈੱਕ ਕਰੋ ਜੀ, ਮਸਲੀਨ ਦੇ ਉੱਤੇ ਪਿਓਰ ਕਾਟਨ ਦਾ ਸਟੱਫ ਜੀ। ਆ ਲਓ। ਪੂਰੇ ਫਰੰਟ ਦੇ ਉੱਤੇ ਘੇਰੇ ਤੇ ਕੰਮ, ਦੁਪੱਟੇ ਮਿਲਣੇ ਆ ਜੀ ਨਾਲ ਤੁਹਾਨੂੰ ਪਿਓਰ ਮਸਲੀਨ ਦੇ।
ਬਾਈ, ਮਨ ਵਿੱਚ ਕਿੱਦਾਂ ਹੈ ਵੀ ਅੱਧੇ ਰੇਟ ਕਰਨੇ ਆ, ਭੈਣਾਂ ਦੇ ਫਾਇਦਾ ਕਰਨੇ ਆ?
ਵੀਰ ਜੀ, ਮੈਂ ਕਿਹਾ ਫਾਇਦੇ ਹੀ ਕਰਨੇ ਆ ਜੀ। ਸਾਰੇ ਕਸਟਮਰ ਨੂੰ ਪਤਾ ਵੀ ਮਾਰਕੀਟ ਨੂੰ ਅੱਧੇ ਰੇਟਾਂ ਤੇ ਕੱਪੜਾ ਮਿਲਦਾ। ਇਹ ਖਾਲੀ ਦੁਪੱਟਾ ਹੀ ਬਾਜ਼ਾਰ 'ਚ 200 250 ਰੁਪਏ ਦਾ ਮਿਲਦਾ ਵੀਰੇ।
ਹਾਂਜੀ।
ਆਪਾਂ ਨੇ ਸੂਟ ਲਾ ਕੇ ਦੇਣਾ 350 ਰੁਪਏ ਦਾ।
ਸਿਰਫ 350 ਦਾ।
350 ਦੀ ਰੇਂਜ 'ਚ। ਆ ਚੈੱਕ ਕਰੋ ਜੀ, ਪਿਓਰ ਵਿੰਟਰ ਦੇ ਵਿੱਚ ਸਾਰੀ ਡਿਜੀਟਲ ਡਿਜ਼ਾਈਨਿੰਗ ਆ ਲਓ।
ਲਓ ਜੀ, ਸਰਦੀਆਂ ਦੇ ਸੂਟ ਆ ਗਏ।
ਸਰਦੀ ਵਾਲੇ ਸੂਟ ਵੀ ਆ ਗਏ। ਆ ਲਓ, ਮਾਰਕੀਟ 800 900 ਦਾ ਵਿਕਦਾ ਜੀ।
ਹਾਂਜੀ।
ਨਾਲ ਮਿਲਣੀਆਂ ਸ਼ਾਲ।
ਹਾਂਜੀ।
ਸੂਟ ਲਾ ਕੇ ਦੇਣਾ 450 ਰੁਪਏ ਦੀ ਰੇਂਜ 'ਚ।
ਬਾਈ, ਸ਼ਾਲ ਵਿੱਚ ਮਿਲੂਗੀ?
ਵਿਦ ਸ਼ਾਲ ਦੇ ਨਾਲ 450 ਰੁਪਏ ਦੀ ਰੇਂਜ 'ਚ। ਕਲਰ ਮਿਲਣੇ ਇਦਾਂ ਦੇ ਚਾਰ ਚਾਰ ਰੰਗ। ਕੁਆਂਟੀਟੀ ਦੀ ਕੋਈ ਕਮੀ ਨਹੀਂ, ਜਿੰਨੀ ਲੈ ਜਾਓ ਮਰਜ਼ੀ ਕੁਆਂਟੀਟੀ ਆ ਲਓ। ਪਾਰਸਲਾਂ ਦੇ ਪਾਰਸਲ ਬੰਦ ਲੈ ਜਾਓ ਭਾਵੇਂ ਵੀਰ ਜੀ। ਆ ਲਓ, ਅਗਲੀ ਡਿਜ਼ਾਈਨਿੰਗ ਮਸਲੀਨ ਦੇ ਉੱਤੇ ਦੁਪੱਟੇ ਵਰਕ। ਇਹਦਾ ਰੇਟ ਬਾਜ਼ਾਰ 500 550, ਆਪਾਂ ਨੇ ਲਾ ਕੇ ਦੇਣਾ 350 ਰੁਪਏ ਦਾ ਸੂਟ।
ਸਿਰਫ 350 ਦਾ।
350 ਦੀ ਰੇਂਜ 'ਚ ਬਹੁਤ ਵੈਰਾਈਟੀ ਆ। ਲਓ, ਕਹਿੰਦੇ ਸੂਟ ਲੈਣਾ ਰਾਜਾ ਰਾਣੀ ਵਾਲਾ, ਚੈੱਕ ਕਰਾਓ।
ਹਾਂਜੀ।
ਰਾਜਾ ਰਾਣੀ ਵਾਲਾ ਸੂਟ ਵਿਸਕੋਸ ਔਰਗੰਜਾ ਦੇ ਉੱਤੇ ਆ ਲਓ।
ਬਾਈ, ਰਾਜਾ ਰਾਣੀ ਦਾ ਸੂਟ ਕਦ ਕਹਿੰਦੇ ਆ?
ਆ ਲਓ ਵੀਰ ਜੀ, ਬਹੁਤ ਡਿਮਾਂਡ ਆ ਜੀ, ਬਾਜ਼ਾਰ ਹਜ਼ਾਰ ਹਜ਼ਾਰ ਰੁਪਏ ਦਾ ਸੂਟ ਵਿਕਦਾ।
ਆਹ ਸੂਟ ਦੀ?
ਹਾਂਜੀ, ਆ ਲਓ, ਰਾਜਾ ਰਾਣੀ ਵਾਲਾ ਸੂਟ, ਫਰੰਟ ਤੇ ਬੈਕ ਸਾਰੀ ਡਿਜੀਟਲ। ਦੁਪੱਟਾ ਮਿਲਣਾ ਨਾਲ ਸੈਮੀ ਪਿਓਰ ਦਾ ਮਕੈਸ਼ ਵਾਲਾ, ਚੈੱਕ ਕਰਾਓ ਜੀ। ਆ ਲਓ।
ਹਾਂਜੀ।
ਇਹ ਸੂਟ ਲਾ ਕੇ ਦੇਣਾ 450 ਰੁਪਏ ਦਾ।
ਸਿਰਫ 450 ਦਾ।
ਰਾਜਾ ਰਾਣੀ ਵਾਲਾ ਸੂਟ 450 ਰੁਪਏ ਦੀ ਰੇਂਜ 'ਚ, ਜਿੰਨੀ ਮਰਜ਼ੀ ਡਿਜ਼ਾਈਨਿੰਗ ਲੈ ਜਾਓ। ਉਹਦੇ ਬਾਅਦ ਇਦਾਂ ਦੇ ਸੂਟ ਲੈਣੇ ਆ, ਦੇਖੋ ਲੋ, ਮਸਲੀਨ ਦੇ ਸੂਟ 450 ਰੁਪਏ ਦੀ ਰੇਂਜ 'ਚ, ਦੁਪੱਟੇ ਵਰਕ। ਵੈਰਾਈਟੀ ਬਹੁਤ ਆ, ਇੱਕੋ ਛੱਤ ਥੱਲੇ ਸਭ ਕੁਝ ਮਿਲ ਜਾਣਾ। ਭਾਵੇਂ ਲੈਣੀ ਆ ਪੈਂਟ ਸ਼ਰਟ, ਕੁੜਤਾ ਪਜਾਮਾ, ਪੱਗਾਂ, ਜੋ ਮਰਜ਼ੀ ਲੈ ਲਓ ਜੀ, ਸਾਰੀ ਵੈਰਾਈਟੀ ਆ ਲਓ। ਇੱਕ ਆਹ ਚੀਜ਼ ਇਹ ਦੇਖੋ ਜੀ, ਜੈਵੀ ਲਾਉਣ ਦੀ ਡਿਜ਼ਾਈਨਿੰਗ ਆ ਲਓ, ਸਾਰਾ ਵਰਕ ਵਾਲਾ ਸੂਟ, ਦੁਪੱਟੇ ਨਾਲ ਮਿਲਣੇ ਆ ਸੈਮੀ ਪਿਓਰ ਦੇ 550 ਰੁਪਏ ਦੀ ਰੇਂਜ 'ਚ।
550 ਦੀ ਰੇਂਜ।
550 ਦੀ ਰੇਂਜ 'ਚ ਬਹੁਤ ਵੈਰਾਈਟੀ ਆ ਜੀ। ਆਓ ਅੱਗੇ ਆਓ ਵੀਰੇ। ਆ ਲਓ, ਆਹ ਡਿਜ਼ਾਈਨਿੰਗਾਂ ਵੀ ਮਿਲਣੀਆਂ ਸੇਮ ਫੋਟੋ ਵਾਲੀਆਂ 550 ਰੁਪਏ ਦੀ ਰੇਂਜ 'ਚ। ਆ ਲਓ, ਆਹ ਸੂਟ ਲੈਣੇ ਆ ਮਸਲੀਨ ਦੇ, ਆ ਲਓ, ਪੂਰੇ ਫਰੰਟ ਦੇ ਉੱਤੇ ਆ ਲਓ, ਪਿਓਰ ਮਸਲੀਨ ਦੇ ਉੱਤੇ ਮਡਾਲ ਦੀ ਬਾਟਮ। ਇਹ ਸੂਟ ਲਾ ਕੇ ਦੇਣਾ ਵੀਰ ਜੀ ਸਿਰਫ 550 ਰੁਪਏ ਦਾ।
ਬਾਈ, ਵੈਰਾਈਟੀ ਇੱਕ ਤੋਂ ਇੱਕ ਹੈ।
ਇੱਕ ਤੋਂ ਇੱਕ ਵੈਰਾਈਟੀ ਆ ਵੀਰ ਜੀ, ਬਹੁਤ ਵੈਰਾਈਟੀ ਆ। ਲਓ, ਜੇ ਆ ਵੀ ਲੈਣਾ, ਇਹ ਵੀ 550 ਰੁਪਏ ਆ ਲਓ। ਵੀ ਨੈਕ ਵਾਲੀ ਡਿਜ਼ਾਈਨਿੰਗ ਆ ਲਓ, ਵਿਸਕੋਸ ਔਰਗੰਜਾ ਦੇ ਉੱਤੇ ਆ, ਚੈੱਕ ਕਰਾਓ। ਪੂਰੇ ਫਰੰਟ ਦੇ ਉੱਤੇ ਵਰਕ ਆ ਲਓ, ਨੈਕ ਤੇ ਸਾਰਾ ਵਰਕ, ਦੁਪੱਟੇ ਲਵਾ ਦੇ ਮਕੈਸ਼ ਵਾਲੇ।
ਹਾਂਜੀ।
ਰੇਟ ਕਰਤਾ ਜੀ ਸਿਰਫ 550 ਰੁਪਏ ਦੀ ਰੇਂਜ ਚ। ਲਓ।
550।
ਚਲੋ, ਡਿਜ਼ਾਈਨ ਦੇਖੋ ਜੀ, ਇੱਕ ਤੋਂ ਇੱਕ ਡਿਜ਼ਾਈਨ, ਜਿਹੜਾ ਮਰਜ਼ੀ ਡਿਜ਼ਾਈਨ ਲੈ ਜਾਓ। ਕੋਈ ਐ ਨਹੀਂ ਵੀ ਇਹਦਾ ਕੰਮ ਜ਼ਿਆਦਾ ਕਰਤਾ, ਇਹਦਾ ਰੇਟ ਵਧਾਤਾ। ਇਹ ਵੀ 550 ਦੀ ਰੇਂਜ ਚ ਆ ਲਓ। ਜਿਹੜਾ ਮਰਜ਼ੀ ਕਲਰ ਚਾਰਟ ਲੈ ਜਾਓ, ਆ ਲਓ 550।
ਰੇਟ ਜ਼ਿਆਦਾਤਰ ਇੱਕੋ ਬਰਾਬਰ ਰੱਖੇ ਨੇ, 350, 400, 500 ਇਦਾਂ ਹੀ।
ਸਾਰੇ ਇੱਕੋ ਵੀਰੇ ਫਿਕਸ ਰੇਟ ਆ, ਕੋਈ ਘੱਟ ਵੱਧ ਨਹੀਂ, ਕੋਈ ਐ ਨਹੀਂ 1000 ਮੰਗ ਕੇ 800 ਲੈ ਲਿਆ।
ਹਾਂ
ਜੇ 550 ਤਾਂ 550, ਇੱਕੋ ਮੁੱਲ ਦੀ ਦੁਕਾਨਦਾਰੀ ਆ ਜੀ, ਕੋਈ ਘੱਟ ਵੱਧ ਨਹੀਂ ਕਰਦੇ।
ਜੀ।
ਆ ਲਓ, ਭਾਵੇਂ ਤੁਸੀਂ ਲੈਣੇ ਆ ਲਹਿੰਗੇ, ਲਹਿੰਗੇ ਵੀ ਮਿਲ ਜਾਣੇ, ਭਾਵੇਂ ਰੈਡੀਮੇਡ ਸੂਟ ਲੈਣੇ ਆ।
ਹੂੰ
ਦੇਖੋ ਆ ਲਓ, ਪਿਓਰ ਕਰੇਪ ਦੇ ਉੱਤੇ ਸਾਰੀਆਂ ਵੈਰਾਈਟੀਆਂ ਇੱਕੋ ਛੱਤ ਥੱਲੇ ਮਿਲ ਜਾਣੀਆਂ।
ਹੂੰ ਹੂੰ।
ਕਿਸੇ ਇੱਧਰ ਕੁੜਤਾ ਪਜਾਮਾ ਸਾਰਾ ਜੀ, ਸਾਰਾ ਕੁੜਤਾ ਪਜਾਮਾ
ਆ ਬਾਈ, ਕੁੜਤਾ ਪਜਾਮਾ ਕਿੰਨੇ ਲੋਅਰ ਰੇਂਜ ਕਿੰਨੇ ਤੋਂ ਸਟਾਰਟ ਹੋ ਜਾਂਦੀ ਹੈ?
ਵੀਰ ਜੀ 250 ਦਾ ਕੁੜਤਾ ਪਜਾਮਾ ਸਟਾਰਟ ਹੋ ਜਾਂਦਾ।
ਸਿਰਫ 250 ਰੁਪਏ ਤੋਂ,
ਹਾਂਜੀ, ਆ ਲਓ, ਇਹ ਆ ਜੀ ਗੀਜ਼ਾ ਕੋਟਨ ਦਾ, ਬਾਜ਼ਾਰ ਵਿਕਦਾ 1500 ਰੁਪਏ ਦਾ, 1.5 ਮੀਟਰ ਪਣੇ ਵਾਲਾ ਕੁੜਤਾ ਪਜਾਮਾ ਖਰਾਬ ਹੋ ਗਿਆ, ਸੀਤਾ ਸਲਾਇਆ ਗਿਰ ਜੋ, ਕੱਟ ਕੇ ਨਵਾਂ ਦਊਂਗਾ 750 ਰੁਪਏ ਦੀ ਰੇਂਜ 'ਚ।
1500 ਦਾ।
ਕਲਰ ਚਾਰਟ ਜਿੰਨੀ ਮਰਜ਼ੀ ਕੁਆਂਟੀਟੀ ਲੈ ਲਓ ਜੀ।
750 ਦੀ ਰੇਂਜ।
ਆ ਲਓ, ਆ ਕੈਂਬਰਿਕ ਦਾ ਸੂਟ ਜੀ, ਆ ਲਓ, ਬਾਜ਼ਾਰ ਵਿਕਦਾ 500 ਰੁਪਏ ਦਾ, 250 ਰੁਪਏ ਦੀ ਰੇਂਜ 'ਚ ਪਿਓਰ ਕੈਂਬਰਿਕ ਆ ਲਓ।
ਓਕੇ।
ਪਿਓਰ ਕੈਂਬਰਿਕ 1.5 ਮੀਟਰ ਬਣੇ ਵਾਲੀ ਸਿਰਫ 250 ਰੁਪਏ ਦੀ ਰੇਂਜ 'ਚ। ਡਿਜ਼ਾਈਨ ਕੁਆਂਟੀਟੀ ਜਿੰਨੀ ਮਰਜ਼ੀ ਲੈ ਜਾਓ। ਆ ਲਓ, ਇੱਕ ਤੋਂ ਇੱਕ ਮਿਲਣਗੇ ਡਿਜ਼ਾਈਨ, ਥਾਨਾਂ ਦੇ ਥਾਨ, ਭਾਵੇਂ ਤੁਸੀਂ ਬੈੱਡ ਸ਼ੀਟ ਲੈਣੀ ਆ, ਚਾਦਰਾਂ ਲੈਣੀਆਂ, ਸਾਰੀ ਵੈਰਾਈਟੀ ਇੱਕੋ ਛੱਤ ਥੱਲੇ।
ਬਾਈ, ਥਾਨਾਂ ਦੇ ਥਾਂ ਰੱਖੇ ਹੋਏ ਨੇ। ਹਾਂ। ਹੂੰ ਹੂੰ।
ਇਹਨੂੰ ਕਹਿੰਦੇ ਆ ਜੰਗਲ ਵਾਲਾ ਡਿਜ਼ਾਈਨ ਜੀ। ਆ ਲਓ, ਪੂਰਾ ਫਰੰਟ ਤੇ ਵਰਕ, ਨਾਲ ਰਹਿਣਗੇ ਜੀ ਬਾਜੂਆਂ ਤੇ ਵਰਕ।
ਹਾਂਜੀ। ਹੂੰ ਹੂੰ।
ਠੀਕ ਹੈ ਜੀ, ਪੂਰਾ ਫਰੰਟ ਬਾਜੂ ਵਰਕ ਦੇ ਨਾਲ, ਦੁਪੱਟੇ ਲਵਾ ਦੇ ਨਾਲ, ਇਹਦੇ ਨਾਲ ਪਿਓਰ ਚਨਾਉਣ ਦੇ। ਆ ਚੈੱਕ ਕਰਾਓ ਜੀ, ਪਿਓਰ ਚਨਾਉਣ ਦਾ ਦੁਪੱਟਾ। ਮਾਰਕੀਟ ਸੂਟ 1500 ਰੁਪਏ, ਸਾਡਾ ਰੇਟ 995 ਰੁਪਏ, 995 ਰੁਪਏ ਦੇ ਰੇਂਜ 'ਚ।
995 ਰੁਪਏ।
ਚੈੱਕ ਕਰਾਓ, ਇਹ ਵੀ ਕਰੇਪ ਦੇ ਉੱਤੇ ਆ, ਪੂਰੇ ਫਰੰਟ ਦੇ ਉੱਤੇ ਜਲ ਬਾਜੂ ਚੈੱਕ ਕਰਾਓ ਤੇ ਬਾਜੂ ਤੇ ਵਰਕ ਰਹਿਣਾ ਨਾਲ ਜੀ।
ਹੂੰ
ਆ ਲਓ, ਪੂਰੇ ਬਾਜੂ ਹੈ ਵੀ, ਦੁਪੱਟੇ ਮਿਲਣੇ ਨਾਲ ਪਿਓਰ ਚਨਾਉਣ ਦੇ।
ਜੀ। ਹੂੰ।
ਇਹ ਸੂਟ ਲਾ ਕੇ ਦੇਣਾ ਆਪਾਂ ਨੇ 1200 ਰੁਪਏ ਦੀ ਰੇਂਜ 'ਚ।
1200 ਦੀ ਰੇਂਜ।
ਫੋਰ ਸਾਈਡ ਦੁਪੱਟਾ, ਚਾਰ ਚਾਰ ਰੰਗ, ਕੁਆਂਟੀਟੀ ਜਿੰਨੀ ਮਰਜ਼ੀ ਲੈ ਲਓ।
ਪਾਰਟੀ ਵੇਅਰ ਸੂਟ ਰੇਂਜ ਗੱਲ ਕਰੀਏ।
ਪਾਰਟੀ ਵੇਅਰ ਸੂਟ ਆ ਲਓ, ਇੱਕ ਆਹ ਚੀਜ਼ ਚੈੱਕ ਕਰਾਓ ਜੀ। ਆ ਲਓ, ਪੂਰੇ ਫਰੰਟ ਤੇ ਵਰਕ, ਕੰਟਰਾਸਟ ਦੁਪੱਟੇ।
ਹੂੰ।
ਮਾਰਕੀਟ ਇਕੱਲਾ ਫਰੰਟ ਵਿਕਦਾ 2-2000 ਰੁਪਏ ਦੀ ਰੇਂਜ 'ਚ।
ਹਾਂਜੀ।
ਆ ਲਓ, ਫਰੰਟ ਪਲੱਸ ਦੀ ਬੈਕ ਵੀ ਰਹੇਗੀ ਜੀ। ਆ ਲਓ, ਸਾਰਾ ਬੈਕ ਤੇ ਵਰਕ, ਬਾਟਮ ਰਹੇਗੀ ਪਿਓਰ ਕਰੇਪ ਦੀ, ਦੁਪੱਟਾ ਰਹੇਗਾ ਪਿਓਰ ਚਨਾਉਣ ਦਾ।
ਓਕੇ। ਹੂੰ।
ਇਹ ਸੂਟ ਲਾ ਕੇ ਦੇਣਾ 1050 ਰੁਪਏ ਦੀ ਰੇਂਜ 'ਚ।
1050 ਦੀ।
1050 ਰੁਪਏ ਦੀ ਰੇਂਜ 'ਚ ਡਿਜ਼ਾਈਨਿੰਗ ਤੇ ਕੁਆਂਟੀਟੀ ਜਿੰਨੀ ਮਰਜ਼ੀ ਲੈ ਜਾਓ ਜੀ। ਆ ਲਓ, ਆ ਲਓ, ਸਰਦੀ ਵਾਲੀ ਡਿਜ਼ਾਈਨਿੰਗ ਚੈੱਕ ਕਰੋ ਜੀ, ਵੈਲਵਟ ਦੀ ਡਿਜ਼ਾਈਨਿੰਗ ਆ ਲਓ।
ਜੀ। ਹੂੰ।
ਖੋਲ ਬੇਟੇ ਖੋਲ। ਆ ਦੇਖੋ ਜੀ, ਔਰਗੰਜੇ ਦੇ ਉੱਤੇ ਪਿਓਰ ਗਲਾਸ ਔਰਗੰਜਾ, ਬਾਜ਼ਾਰ 15-15 ਸੂਟ ਵਿਕਦਾ ਜੀ, ਆਪਾਂ ਨੇ ਲਾ ਕੇ ਦੇਣਾ 875 ਰੁਪਏ ਦੀ ਰੇਂਜ ਦੇ ਵਿੱਚ।
ਓਕੇ। 875 ਰੇਂਜ।
ਬਾਟਮ ਤੇ ਵਰਕ, ਨਾਲ ਦੁਪੱਟਾ ਵਰਕ ਜੀ ਇਹਦਾ।
ਜੀ।
ਆ ਚੈੱਕ ਕਰੋ ਜੀ। ਉਸ ਤੋਂ ਬਾਅਦ ਅਗਲੀ ਡੇਰੀ ਚੈੱਕ ਕਰੋ ਜੀ। ਆ ਲਓ, ਵੈਲਵਟ ਦੇ ਉੱਤੇ ਜਿਨ੍ਹਾਂ 'ਚ ਹੁੰਦੀ ਆ ਲੁੱਟ। ਆ ਲਓ, ਆ ਚੈੱਕ ਕਰੋ ਜੀ।
ਕਹਿੰਦੇ ਜੀ ਇਦਾਂ ਦੇ ਸੂਟ ਤਿਆਰ ਹੁੰਦੇ ਨੇ ਐਸਕੇ ਟੈਕਸਟਾਈਲ ਵਾਲਿਆਂ ਦੇ। ਬਾਈ, ਵਿੰਟਰ ਦੇ ਸੂਟ ਨੇ ਇਹ?
ਹਾਂਜੀ, ਆ ਚੈੱਕ।
ਵੈਲਵਟ ਦਾ ਸੂਟ ਹੈ।
ਵੈਲਵਟ ਦਾ ਸੂਟ ਜੀ। ਆ ਲਓ, ਪੂਰਾ ਫਰੰਟ ਦੇਖੋ ਜੀ, ਵਰਕ ਕੀਤਾ ਪਿਆ, ਚੈੱਕ ਕਰੋ। 9000 ਨੰਬਰ ਵੈਲਵਟ ਲੱਗੀ ਪਈ ਆ ਤੇ ਨਾਲ ਰਹੇਗਾ ਜੀ ਦੁਪੱਟਾ ਫੋਰ ਸਾਈਡ। ਇਹ ਸੂਟ ਲਾ ਕੇ ਦੇਣਾ ਆਪਾਂ ਨੇ ਸਿਰਫ 1395 ਰੁਪਏ ਦਾ।
1395 ਰੁਪਏ ਦਾ।
1395 ਰੁਪਏ ਦੀ ਰੇਂਜ ਚ designing, colour chart super pass, same model ਵਾਲੇ ਪੀਸ ਆ, ਚੈੱਕ ਕਰਾਓ ਜੀ। ਬਹੁਤ ਵੈਰਾਈਟੀ ਇਦਾਂ ਦੀ। ਆ ਲਓ, ਇਦਾਂ ਦੇ ਸੂਟ ਲੈਣੇ ਆ 650 ਰੁਪਏ ਦੀ ਰੇਂਜ ਚ, ਹੈਂਡ ਵਰਕ ਵਿਸਕੋਸ ਔਰਗੰਜਾ ਤੇ। ਭਾਵੇਂ ਤੁਸੀਂ ਲੈਣੇ ਆ ਰੈਡੀਮੇਡ। ਆ ਲਓ ਜੀ, ਆ ਚੈੱਕ ਕਰਾਓ ਜੀ, ਪੂਰੇ ਫਰੰਟ ਦੇ ਉੱਤੇ ਵਰਕ ਆ ਲਓ। ਇਹ ਵੀ ਵੈਲਵਟ ਦਾ ਸੂਟ ਆ ਜੀ, ਇਹ ਚੈੱਕ ਕਰਾਓ, ਛਾਲ ਵੀ ਰਹਿਣੀ ਆ ਵੈਲਵਟ ਦੀ। ਉਸ ਤੋਂ ਬਾਅਦ ਭਾਵੇਂ ਰੈਡੀਮੇਡ ਲੈਣੇ ਆ, ਚੈੱਕ ਕਰਾਓ ਜੀ, ਸਾਰੀ ਵੈਰਾਈਟੀ ਇੱਕੋ ਛੱਤ ਥੱਲੇ ਮਿਲ ਜਣੀ ਵੀਰ ਜੀ। ਆ ਲਓ, ਸਟਿਚ ਕੀਤੇ ਹੋਏ ਸੂਟ ਆ ਲਓ।
ਕਿਤੇ ਜਾਣ ਦੀ ਲੋੜ ਨਹੀਂ, ਮੋਰਿੰਡੇ ਸ਼ਹਿਰ ਐਸਕੇ ਟੈਕਸਟਾਈਲ ਵਾਲੇ ਤੇ ਪਹੁੰਚੋ।
ਕਿਸੇ ਪਾਸੇ ਜਾਣ ਦੀ ਲੋੜ ਨਹੀਂ ਜੀ, ਹਜ਼ਾਰ ਹਜ਼ਾਰ ਰੁਪਏ ਸਵਾਈ ਲੱਗ ਜਾਂਦੀ ਆ ਜੀ। ਆਪਾਂ ਨੇ ਸੂਟ ਲਾ ਕੇ ਦੇਣਾ 1495 ਰੁਪਏ ਦੀ ਰੇਂਜ।
ਬਾਈ, ਗੱਲ ਕਰੀਏ 200-250 ਸੂਟ ਸਟਾਰਟ ਹੋ ਜਾਂਦੇ ਨਾਰਮਲ ਆਪਣੇ?
ਦੋ ਵੀਰ, ਸੂਟ ਤਾਂ 150 ਸਟਾਰਟ ਹੋ ਜਾਂਦਾ, ਕਢਾਈ ਵਾਲਾ ਦੇਣ ਲੈਣ ਵਾਸਤੇ ਚੱਲਦਾ।
150 ਤੋਂ?
ਆ ਦੇਖੋ ਜੀ, 1495 ਰੁਪਏ ਦੀ ਰੇਂਜ 'ਚ ਦੁਪੱਟੇ ਮਿਲਨੇ ਆ ਜੀ ਨਾਲ ਵਿਸਕੋਸ ਔਰਗੰਜਾ ਦੇ, ਇਦਾਂ ਦੇ ਵਰਕ ਕੀਤੇ ਵੇ। ਆ ਲਓ ਜੀ, ਬਰਬਰੀ ਦੇ ਉੱਤੇ ਡਿਜ਼ਾਈਨਿੰਗ ਚੈੱਕ ਕਰਾਓ ਜੀ। 2-2000 ਰੁਪਏ ਮਾਰਕੀਟ ਰੇਟ, ਆਪਣਾ ਰੇਟ ਸਿਰਫ 1295 ਰੁਪਏ ਦੀ ਰੇਂਜ 'ਚ।
1295।
1295। ਭਾਵੇਂ ਤੁਸੀਂ ਬਰੀਆਂ ਵਾਲੇ ਸੂਟ ਲੈਣੇ, ਇਦਾਂ ਦੇ ਹੈਵੀ ਰੇਂਜਾਂ ਆ, ਚੈੱਕ ਕਰੋ। ਪੂਰਾ ਫਰਕਾਬਾਦੀ ਕੰਮ, ਬਾਟਮ ਪਿਓਰ ਕਰੇਪ ਦੀ, ਦਬਕੇ ਵਾਲੇ ਪੀਸ, ਦੁਪੱਟੇ ਮਿਲਨੇ ਆ ਵੀਰ ਜੀ ਨਾਲ ਪ੍ਰੋਪਰ ਫੋਰ ਸਾਈਡ।
ਮਤਲਬ ਇਦਾਂ ਦੇ ਭਾਰੀ ਸੂਟ ਵੀ ਮਿਲ ਜੂਗੇ।
ਬਹੁਤ ਜਿੰਨੀ ਮਰਜ਼ੀ ਵੈਰਾਈਟੀ ਲੈ ਲਓ। ਦੂਜਾ ਵੀ ਖੋਲ, ਹੈਵੀ ਹੈਵੀਆਂ ਡਿਜ਼ਾਈਨਿੰਗ ਆ ਲਓ। ਇਹ ਵੀ ਡਿਜ਼ਾਈਨਿੰਗ ਪਿਓਰ ਕਰੇਪ ਦੇ ਉੱਤੇ, ਨੈਚੁਰਲ ਕਰੇਪ ਦੇ ਉੱਤੇ ਪੂਰੇ ਫਰੰਟ ਤੇ ਵਰਕ ਆ, ਚੈੱਕ ਕਰਾਓ। ਵਿਆਹ ਸ਼ਾਦੀ ਵਾਲੇ ਪਾਰਟੀ ਵੀਅਰ ਸੂਟ, ਜਿੰਨੇ ਮਰਜ਼ੀ ਵੈਰਾਈਟੀ ਲਓ ਵੀਰ ਜੀ, ਸਾਰੀ ਵੈਰਾਈਟੀ ਇੱਕੋ ਛੱਤ ਥੱਲੇ ਮਿਲ ਜਾਣੀ। ਚੈੱਕ ਕਰਾਓ ਜੀ, ਬਜ਼ੁਰਗ ਵਾਲੀ ਡਿਜ਼ਾਈਨਿੰਗ, ਘੇਰੇ ਦੇ ਉੱਤੇ ਵਰਕ, ਨਾਲ ਮਿਲਣਾ ਦੁਪੱਟਾ ਤੁਹਾਨੂੰ। ਆ ਲਓ। ਇਹ ਸੂਟ ਲਾ ਕੇ ਦੇਣਾ ਵੀਰ ਜੀ 200 ਰੁਪਏ ਦੀ ਰੇਂਜ 'ਚ।
200 ਰੁਪਏ ਦਾ ਬਾਈ?
200 ਰੁਪਏ ਦਾ ਸੂਟ ਵੀਰ ਜੀ ਪੂਰਾ।
ਬਾਈ, ਜਮੀ ਰੇਟ ਤੋੜ ਤੇ ਗੱਲ ਕਰੀਏ।
ਵੀਰ ਜੀ, ਬਿਲਕੁਲ ਮਾਰਕੀਟ ਨੂੰ ਅੱਧੇ ਰੇਟਾਂ ਤੇ ਵੀ ਅੱਜ ਹੀ ਦੇਣੀ ਆ। ਚੈੱਕ ਕਰਾਓ, ਸੇਮ ਫੋਟੋ ਵਾਲੇ ਸੂਟ 450 ਰੁਪਏ ਦੀ ਰੇਂਜ 'ਚ, ਦੁਪੱਟੇ ਵਰਕ।
450 ਦੇ ਰੇਂਜ।
450, ਭਾਵੇਂ ਤੁਸੀਂ ਲੈ ਲਓ, ਪੂਰਾ ਫਰੰਟ ਵਰਕ। ਡਿਜ਼ਾਈਨਿੰਗਾਂ ਬਹੁਤ ਆ, ਬਹੁਤ ਵੈਰਾਈਟੀ ਹੈ।
ਕਹਿੰਦੇ ਪੈਕ ਪੈਕ ਕਰਕੇ ਰੱਖੇ ਹੋਏ ਨੇ ਕਲਰਾਂ ਦੇ ਵਿੱਚ, ਜਿੱਦਾਂ ਮਰਜ਼ੀ ਲੈ ਜਾਓ।
ਚੈੱਕ ਕਰਾਓ ਜੀ, ਆ ਲਓ, ਪਿਓਰ ਮਸਲੀਨ ਦੇ ਉੱਤੇ ਆ, ਚੈੱਕ ਕਰਾਓ ਵੈਰਾਈਟੀ। ਬਾਜ਼ਾਰ ਸੂਟ 650, 700 ਰੁਪਏ। ਆ ਲਓ। ਆਪਾਂ ਨੇ ਸੂਟ ਲਾ ਕੇ ਦੇਣਾ 395 ਰੁਪਏ ਦੀ ਰੇਂਜ 'ਚ।
395 ਦੀ ਰੇਂਜ।
395, ਧਿਆਨ ਨਾਲ ਰੇਟ ਸੁਣਨਾ, ਸਾਰੀ ਮਾਰਕੀਟ ਨੂੰ ਸਸਤੀ ਬਜਾਜੀ ਵੇਚਦੇ ਐਸਕੇ ਵਾਲੇ ਆ, ਚੈੱਕ ਕਰਾਓ। ਇਦਾਂ ਦੇ ਚਾਰ ਚਾਰ ਰੰਗ ਆ ਲਓ। ਕਹਿੰਦੇ ਪਾਰਟੀ ਵੀਅਰ ਆ ਲਓ। ਇਹ ਸੂਟ ਬਾਜ਼ਾਰ 'ਚ ਕਿਆ ਰੇਟ ਆ ਜੀ? 2000, 2500 ਰੁਪਏ।
ਇਹ ਸੂਟ?
ਆਹ ਸੂਟ ਮਾਰਕੀਟ। ਆਪਣਾ ਕੀ ਰੇਟ ਆ ਜੀ? 550 ਰੁਪਏ ਦਾ ਸੂਟ।
ਸਿਰਫ 550 ਰੁਪਏ ਦਾ।
550 ਰੁਪਏ ਦੀ ਰੇਂਜ 'ਚ ਵੀਰ ਜੀ, ਇੰਨੇ ਸੋਹਣੇ ਸੋਹਣੇ ਕਲਰ ਚਾਰਟ ਕਦੇ ਨਹੀਂ ਮਿਲਣੀ ਕੋਈ, ਐ ਨਹੀਂ ਕੋਈ ਸਟਾਕ ਦੀ। ਆ ਲਓ। 395 ਵਾਲਾ ਭਾਵੇਂ ਗਰਿਆਂ ਦੇ ਗਰੇ ਲੈ ਜਾਓ। ਆ ਲਓ, ਆ ਚੈੱਕ ਕਰਾਓ ਜੀ ਡਿਜ਼ਾਈਨਿੰਗ। ਆ ਲਓ, ਇਹ ਵੀ ਸੂਟ ਪੈਣਾ 550 ਰੁਪਏ ਦੀ ਰੇਂਜ 'ਚ, ਸਾਰਾ ਹੈਂਡ ਵਰਕ ਦਾ ਕੰਮ। ਇਦਾਂ ਦੇ ਚਾਰ ਚਾਰ ਰੰਗਾਂ ਦੀ ਫੈਮਿਲੀ ਆ, ਵੈਰਾਈਟੀ ਬਹੁਤ ਆ, ਇੱਕੋ ਛੱਤ ਥੱਲੇ ਤੁਹਾਨੂੰ ਸਾਰੀ ਵੈਰਾਈਟੀ ਮਿਲ ਜਾਣੀ ਆ। ਚੈੱਕ ਕਰਾਓ, 550 ਰੁਪਏ। ਆ ਲਓ, 399 ਰੁਪਏ ਦੀ ਰੇਂਜ 'ਚ ਪਿਓਰ ਕਰੇਪ ਦੇ ਉੱਤੇ ਪਾਕਿਸਤਾਨੀ ਸੂਟ ਆ ਲਓ।
399।
399 ਰੁਪਏ ਦੀ ਰੇਂਜ 'ਚ ਨਾਲ ਮਿਲਣੇ ਆ ਚਨੌਨ ਦੇ ਦੁਪੱਟੇ ਪ੍ਰਿੰਟ ਵਰਕ ਕੀਤੇ ਵੇ। ਆ ਲਓ, ਆ ਲਓ, ਆਹ ਡਿਜ਼ਾਈਨਿੰਗ 550 ਰੁਪਏ, ਕੋਈ ਐ ਨਹੀਂ ਵੀ 400 ਰੱਖ ਕੇ ਵੀਡੀਓ ਪਾਤੀ, ਕੁਆਂਟੀਟੀ ਫੁੱਲ ਬਟਾ ਫੁੱਲ। ਆ ਜਾਓ, ਉੱਪਰ ਨਿਗਾਹ ਕਰਾ ਦੇ ਇੱਕ ਵਾਰ ਜੀ। ਭਾਵੇਂ ਤੁਸੀਂ ਲਹਿੰਗੇ ਲੈਣੇ ਆ, ਰੈਂਟ ਤੇ ਲੈਣੇ ਆ, ਰੈਂਟ ਤੇ ਵੀ ਮਿਲ ਜਾਣਗੇ, ਭਾਵੇਂ ਤੁਸੀਂ ਆਪਣੇ ਖਰੀਦਣੇ ਆ, ਆਪਣੇ ਵੀ ਮਿਲ ਜਾਣੇ।
ਜੀ।
ਆ ਲਓ ਵੀਰੇ, ਆ ਤੁਹਾਨੂੰ ਨੀਚੇ ਕੈਟਲੌਗ ਦਿਖਾਈ ਤੀ।
ਹਾਂਜੀ।
1395 ਰੁਪਏ ਦੀ ਰੇਂਜ 'ਚ, ਕੋਈ ਐ ਨਹੀਂ ਚਾਰ ਸੂਟ ਰੱਖ ਕੇ ਵੀਡੀਓ ਪਾ ਤੀ। ਭਾਵੇਂ ਤੁਸੀਂ ਗਰਿਆਂ ਦੇ ਗਰੇ ਲੈ ਜਾਓ, ਜਿੰਨੀ ਮਰਜ਼ੀ ਕੁਆਂਟੀਟੀ ਲੈ ਜਾਓ।
ਜਿੰਨੇ ਮਰਜ਼ੀ ਲੈ ਜਾਓ।
ਆਹ ਦੇਖੋ ਜੀ, ਇਦਾਂ ਦੇ ਲਹਿੰਗੇ, ਸਾਰੀ ਵੈਰਾਈਟੀ ਇੱਕੋ ਛੱਤ ਥੱਲੇ। ਆ ਲਓ, ਇਦਾਂ ਦੇ ਲਹਿੰਗੇ ਜਿਹੜੇ ਬਾਜ਼ਾਰ ਦੇ ਵਿੱਚ 8-8, 9-9 ਹਜ਼ਾਰ ਰੁਪਏ ਰੈਂਟ ਚੱਲਦੇ ਨੇ ਵੀਰ ਜੀ।
ਹਾਂਜੀ।
4500 ਰੁਪਏ ਦੀ ਰੇਂਜ 'ਚ ਲਹਿੰਗਾ ਪੈਣਾ ਵੀਰ ਜੀ। ਇਹ ਲਹਿੰਗਾ ਕੋਈ ਰੈਂਟ ਨਹੀਂ, ਤੁਹਾਡਾ ਆਪਣਾ ਬਣ ਜਾਣਾ ਇੰਨੇ ਰੇਂਜ 'ਚ। ਆ ਲਓ, ਜਿੰਨੇ ਮਰਜ਼ੀ ਆ ਲਓ। 2095 ਰੁਪਏ ਦਾ ਲਹਿੰਗਾ ਚੈੱਕ ਕਰਾਓ।
2095 ਦਾ।
ਵੀਰ ਜੀ, 5-5, 6-6 ਹਜ਼ਾਰ ਰੁਪਏ ਰੈਂਟ ਹੁੰਦਾ, 2095 ਦਾ ਕੋਈ ਰੈਂਟ ਪਰ ਨਹੀਂ। ਲਹਿੰਗਾ ਖਰੀਦ ਕੇ ਤੁਹਾਨੂੰ ਦੇ ਦੇਣਾ ਆਪਾਂ ਨੇ।
ਆਪਣਾ ਹੀ ਹੋ ਜਾਊਗਾ।
ਆਪਣਾ ਹੋ ਜਾਣਾ। ਦੇਖੋ, ਕੋਈ ਐ ਨਹੀਂ, ਭਾਵੇਂ ਤੁਸੀਂ ਹੈਵੀ ਲਹਿੰਗੇ ਦੇਖਣੇ ਆ, ਆ ਲਓ, ਪ੍ਰੋਪਰ ਹੈਵੀ।
ਵੈਰਾਈਟੀ ਇੱਕ ਤੋਂ ਇੱਕ ਲਹਿੰਗੇ
ਸਾਰੀ ਇੱਕ ਤੋਂ ਇੱਕ ਵੈਰਾਈਟੀ ਹੈ ਜੀ। ਨਿਗਾਹ ਕਰਾਓ, ਇੱਕ ਵਾਰ ਘੁਮਾ ਕੇ ਕੈਮਰਾ ਚੈੱਕ ਕਰਾਓ ਵੀ ਬਜਾਜੀ ਦੀ ਕੋਈ ਕਮੀ ਨਹੀਂ ਹੈਗੀ।
ਜੀ।
ਮਾਰਕੀਟ ਨੂੰ ਅੱਧੇ ਰੇਟਾਂ ਤੇ ਦੇਣਾ ਕੱਪੜਾ, ਵੈਰਾਈਟੀ ਜਿੰਨੀ ਮਰਜ਼ੀ ਲੈ ਜਾਓ।
ਜੀ।
ਆ ਲਓ, ਇਦਾਂ ਦੇ ਰੈੱਡ ਸੂਟ ਆ ਦੇਖੋ, ਵਿਆਹ ਸ਼ਾਦੀਆਂ ਵਾਲੇ। ਆ ਲਓ, ਕਿੰਨੇ ਦਾ ਸੂਟ ਆ ਜੀ? 2595 ਰੁਪਏ ਦੀ ਰੇਂਜ।
2595 ਦਾ।
ਪਿਓਰ ਕਰੇਪ ਦੇ ਉੱਤੇ, ਨਾਲ ਬਾਜੂ ਦੇ ਵਰਕ, ਨਾਲੇ ਬਾਟਮ ਤੇ ਵਰਕ।
ਜੀ।
ਦੁਪੱਟਾ ਚੈੱਕ ਕਰਾਓ ਜੀ, ਪਿਓਰ ਚਨੌਨ ਦਾ, ਫੋਰ ਸਾਈਡ। ਕੀ ਰੇਟ ਜੀ? 2595, ਮਾਰਕੀਟ 4500, 4000 ਰੁਪਿਆ ਰੇਟ। ਕਹਿੰਦੇ ਇੱਕੋ ਕੰਮ ਕਰਨਾ ਪੈਣਾ, ਵੀਡੀਓ ਕਰ ਦਿਓ ਦੱਬ ਕੇ ਸ਼ੇਅਰ, ਪੇਜ ਨੂੰ ਕਰ ਲਓ ਫੋਲੋ। ਆਣਾ ਕਿੱਥੇ ਹੈ? SK textile Morinda, main Ludhiana highway, opposite Raj Mahal palace.
ਤੇ ਜਿਹੜੀ ਆਫਰ ਚੱਲਦੀ ਹੈ, ਕਹਿੰਦੇ 31 ਇਨਾਮ ਕੱਢੇ ਜਾਣੇ ਨੇ, ਸਕੂਟਰੀ ਤੋਂ ਲੈ ਕੇ ਹੋਰ 31 ਇਨਾਮ ਦਿੱਤੇ ਜਾਣੇ ਨੇ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਕੇ 5000 ਤੋਂ ਉੱਪਰ ਦੀ ਸ਼ਾਪਿੰਗ ਕਰੋ ਤੇ ਕਹਿੰਦੇ ਜੀ ਕੂਪਨ ਪਾਇਆ ਜਾਊਗਾ। Diwali ਤੋਂ ਬਾਅਦ ਜਿਹੜੇ 31 ਇਨਾਮ ਨੇ ਕੱਢੇ ਜਾਣਗੇ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ ਤੇ ਪਹੁੰਚੋ SK textile Morinda.